ਇੱਕਠੇ ਹੋਏ ਆ ਤੇ ਸਾਡਾ ਜਿਹੜਾ ਸ਼ਹਿਰ ਜੀ ਦੀ ਪਾਪੂਲੇਸ਼ਨ ਲੱਖ ਤੋਂ ਵੀ ਉੱਤੇ ਚਲੀ ਗਈ ਹੈ ਤੇ ਦੂਜਾ ਇਹ ਹੈਗਾ ਕਿ ਇਹਦੇ ਨਾਲ ਸਰਾਊਂਡਿੰਗ ਸਾਡਾ ਲਗਭਗ 100 ਪਿੰਡ ਜਿਹੜਾ ਜੁੜਦਾ ਰਾਜਪੁਰੇ ਦੇ ਨਾਲ ਤੇ ਨੂੜ ਵੀ ਇਹਦਾ ਪਾਰਟੀ ਆਪਾਂ ਕਹਿ ਸਕਦੇ ਹੈਗੇ ਆ ਪਿਛਲੇ ਸਮੇਂ ਦੌਰਾਨ ਜਦੋਂ ਮੈਂ ਦੇਖਦਾ ਸੀਗਾ ਕਿ ਅੱਗ ਦੇ ਲਈ ਕੋਈ ਮਾੜੀ ਜਿਹੜੀ ਹੈਗੀ ਕੋਈ ਘਟਨਾ ਨਾ ਵਾਪਰੇ ਕਿਉਂ ਕਾਰਨ ਉਹਦਾ ਰੀਜਨ ਇਹ ਸੀ ਕਿ ਜਿਹੜੀਆਂ ਫਾਇਰ ਬਰਗੇਡ ਇਹਨਾਂ ਦੇ ਕੋ ਖੜੀਆਂ ਨੇ ਉਹ 15-15 ਸਾਲ ਤੋਂ ਵੀ ਪੁਰਾਣੀਆਂ ਨੇ ਇਹ ਤੋਂ ਵੀ ਜ਼ਿਆਦਾ ਹੋ ਸਕਦੀਆਂ ਨੇ ਪਰ ਇਸ ਸਰਕਾਰ ਵੱਲੋਂ ਕੋਈ ਵੀ ਕਦੇ ਕਦਮ ਨਹੀਂ ਚੁੱਕਿਆ ਗਿਆ ਵੈਸੇ ਤਾਂ ਤੁਹਾਨੂੰ ਮੈਂ ਇਹ ਦੱਸਣਾ ਚਾਹਨਾ ਕਿ ਜਦੋਂ ਕਾਂਗਰਸ ਸਰਕਾਰ ਸੀ ਇੱਥੇ ਪੂਰੀ ਕਮੇਟੀ ਦੇ ਵਿੱਚ ਇੱਕ ਟਰੈਕਟਰ ਵੀ ਨਹੀਂ ਸੀ ਹੋਇਆ ਕਰਦਾ ਇੱਥੇ ਦੇਖ ਲਓ ਤੁਸੀਂ ਮੈਂ ਸੀਵਜ ਕਲੀਨਿੰਗ ਮਸ਼ੀਨ ਜੀ ਦੋ ਲੈ ਕੇ ਆਇਆ ਜਿੰਨੀਆਂ ਜੀਵੀ ਸੀ ਹੋਰ ਜਿੰਨਾ ਵੀ ਮਤਲਕੇ ਸਮਾਨ ਚਾਹੀਦਾ ਸੀ ਟਰੈਕਟਰ ਵੀ ਜਿੰਨੀ ਵੀ ਮਸ਼ੀਨਰੀ ਸੀ ਉਹ ਸਾਰੀ ਹਰदयाल ਸਿੰਘ ਦੇ ਟਾਈਮ ਇੱਥੇ ਆਈ ਹੈਗੀ ਹਨ ਤੇ ਫਾਇਰ ਬ੍ਰਿਕਟ ਦੇ ਲਈ ਵੀ ਮੈਂ ਕੋਸ਼ਿਸ਼ ਕੀਤੀ ਸੀ ਇੱਕ ਗੱਡੀ ਅਸੀਂ ਲਿਆ ਕੇ ਪਾਏ ਤੇ ਮੈਂ 2019 ਤੋਂ ਫੇਰ ਦੁਬਾਰਾ ਮੈਂ ਕੋਸ਼ਿਸ਼ ਕੀਤੀ ਕਿ ਇੱਥੇ ਕੋਈ ਜ਼ਰੂਰ ਇੱਕ ਹੋਰ ਜਿਹੜੀ ਸਾਨੂੰ ਇੱਥੇ ਫਾਇਰ ਵਰਗੇਟ ਜਿਹੜੀ ਹੈ ਉਹ ਮਿਲਣੀ ਚਾਹੀਦੀ ਆ ਪਰ ਬਿਲਕੁਲ ਨਹੀਂ ਹਟਿਆ ਮੈਂ 2019 ਦੇ ਵਿੱਚ ਵੀ ਸੈਕਟਰੀ ਲੋਕਲ ਗਵਰਨਮੈਂਟ ਨੂੰ ਲੈਟਰ ਲਿਖਿਆ ਸੀ ਜਿਹੜੀ ਇਹ ਸਾਰੀਆਂ ਕਾਪੀਜ਼ ਮੇਰੇ ਕੋਲ ਨੇ ਟਾਈਮ ਟੂ ਟਾਈਮ ਮਿਸਪਲ ਕੌਂਸਲ ਨੇ ਮਤੇ ਪਾ ਕੇ ਇੱਕ ਵਾਰੀ ਨਹੀਂ ਦੋ ਤਿੰਨ ਵਾਰ ਮਤੇ ਪਾ ਕੇ ਪੰਜਾਬ ਸਰਕਾਰ ਨੂੰ ਭੇਜੇ ਪਰ ਕੋਈ ਵੀ ਇਹਦਾ ਹੱਲ ਸਰਕਾਰ ਨੇ ਕੱਢਿਆ ਨਹੀਂ ਪ੍ਰਧਾਨ ਜੀ ਨੇ ਵੀ ਚਿੱਠੀ ਲਿਖੀ ਕਿ ਬਹੁਤ ਜ਼ਿਆਦਾ ਜ਼ਰੂਰਤ ਆ ਸਾਡੇ ਇਸ ਸ਼ਹਿਰ ਨੂੰ ਪਰੰਤੂ ਇਹ ਸਰਕਾਰ ਜਿਹੜੀ ਗੱਲਾਂ ਮਾਰਨ ਵਾਲੀ ਸਰਕਾਰ ਚੁਟਕਲਿਆਂ ਵਾਲੀ ਸਰਕਾਰ ਸਬਜ਼ ਬਾਗ ਦਿਖਾਉਣ ਵਾਲੀ ਸਰਕਾਰ ਆ ਝੂਠ ਬੋਲਣ ਵਾਲੀ ਸਰਕਾਰ ਆ ਇਨਾਂ ਨੇ ਪ੍ਰੈਕਟੀਕਲ ਰੂਪ ਦੇ ਵਿੱਚ ਕੋਈ ਕੰਮ ਨਹੀਂ ਕੀਤਾ ਤੇ ਫਿਰ ਮਜਬੂਰਨ ਮੈਨੂੰ ਹੋ ਕੇ ਕਿ ਨਹੀਂ ਇਹ ਕੁਛ ਕਰ ਰਿਹਾ ਤਾਂ ਮੈਂ ਮਾਨਜੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਗਿਆ ਅਤੇ ਆਪਣੇ ਵੱਲੋਂ ਪੀਆਈਐਲ ਪਾਈ ਕਿ ਇੱਥੇ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਇਸ ਸ਼ਹਿਰ ਦੇ ਲਈ ਕਿ ਸਾਨੂੰ ਜਿਹੜੀ ਉਹ ਨਵੀਂ ਜਿਹੜੀ ਫਾਇਰ ਬਰਗੇਡ ਹੈਗੀ ਆ ਉਹ ਦਿੱਤੀ ਜਾਵੇ ਤੇ ਮੈਨੂੰ ਇਹ ਦੱਸਣ ਚ ਤੁਹਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਜਿਹੜੀ ਡਾਇਰੈਕਸ਼ਨ ਜਿਹੜੀ ਹੈਗੀ ਆ ਗਵਰਨਮੈਂਟ ਨੂੰ ਦੇਤੀ ਤੇ 30 ਦਿਨ ਦਾ ਜਿਹੜਾ ਨੋਟਿਸ ਦਿੱਤਾ ਕਿ ਵਿਦਨ 30 ਡੇਸ ਜਿਹੜੀ ਇਹਦੇ ਤੇ ਤੁਸੀਂ ਜਿਹੜੀ ਜੋ ਕਾਰਵਾਈ ਕਰੋ ਅਤੇ ਇਹ ਮੰਨ ਕੇ ਆਇਆ ਕਿ ਇਸ ਦਿਨ 30 ਡੇਸ ਜਿਹੜੀ ਇਹ ਫਾਈਲ ਵਰਗੇਡਾਰਸੀ ਰਾਜਪੁਰੇ ਨੂੰ ਉਪਲਬਧ ਕਰਾਵਾਂਗੇ ਇਹ ਜਿਹੜੀ ਜਿੱਤ ਹੈ ਮੈਂ ਇੱਕ ਐਸਾ ਨਾ ਕਿ ਰਾਜਪੁਰੇ ਦੇ ਲੋਕਾਂ ਦੀ ਜਿੱਤ ਆਸੀਂ ਜਿਹੜੀ ਲੜਾਈ ਆ ਉਹ ਲੜਨ ਚ ਲੱਗੇ ਹੋਏ ਹੈਗੇ ਕਿਉਂਕਿ ਪਹਿਲਾਂ ਸ਼ੁਰੂ ਦੇ ਵਿੱਚ ਮੈਂ ਇਸ ਕਹਿੰਦਾ ਰਿਹਾ ਕਿ ਜਿਹੜੇ ਮਾਨਯੋਗ ਸਾਡੀ ਐਮਐਲਏ ਸਾਹਿਬ ਮੇਰੀ ਪੈਣ ਹੈ ਕਿ ਕੋਈ ਕੰਮ ਕਰੇ ਜੇ ਉਹਨਾਂ ਨੂੰ ਘਰ ਬੈਠਿਆਂ ਨੂੰ ਸਰਦਾਰੀਆਂ ਮਿਲ ਗਈਆਂ ਤਾਂ ਜੇ ਲੋਕਾਂ ਨੇ ਗੁੰਮਰਾਹ ਹੋ ਗਏ ਇਹਨਾਂ ਦੀਆਂ ਗੱਲਾਂ ਚਾਕੇ ਇਹਨਾਂ ਨੂੰ ਵੋਟਾਂ ਪਾਤੀਆਂ ਜੇ ਐਮਐਲਏ ਬਣ ਕੇ ਤਾਂ ਐਮਐਲਏ ਦਾ ਕੰਮ ਜਿਹੜਾ ਰੋਲ ਹੁੰਦਾ ਐਮਐਲਏ ਦਾ ਰੋਲ ਕੀ ਹੈ ਟੂ ਡਿਵੈਲਪ ਦਾ ਏਰੀਆ ਟੂ ਮੇਨਟੇਨ ਦਾ ਲਾਅ ਔਰਡਰ ਟੂ ਸਟਾਪ ਦਾ ਕਰਪਸ਼ਨ ਇਹ ਤਿੰਨੇ ਗੱਲਾਂ ਦੇ ਉੱਤੇ ਫੇਲ ਹੋਇਆ ਇਹ ਇਹ ਤਿੰਨੇ ਗੱਲਾਂ ਦੇ ਉੱਤੇ ਹੀ ਫੇਲ ਹੋਇਆ ਇਹ ਨਾ ਤਾਂ ਇਹ ਡਵੈਲਪਮੈਂਟ ਨਾਂ ਦੀ ਕੋਈ ਚੀਜ਼ ਐ ਇਸ ਪੂਰੇ ਹਲਕੇ ਦੇ ਅੰਦਰ ਮੇਰਾ ਲਿਆਂਦਾ ਹੋਇਆ ਪੁਰਾਣਾ ਪੈਸਾ ਜਿਹੜਾ ਮੈਂ 2027 ਤੋਂ ਲੈ ਕੇ 2017 ਤੋਂ ਲੈ ਕੇ 22 ਤੱਕ ਮੈਂ ਲੈ ਕੇ ਆਇਆ ਸੀ 55 ਕਰੋੜ ਰੁਪਏ ਇੱਥੋਂ ਵਾਪਸ ਚਲਾ ਗਿਆ ਅੱਜ ਪਾਣੀ ਦੀ ਇੰਨੀ ਮਾੜੀ ਹਾਲਤ ਐ ਇਸ ਸ਼ਹਿਰ ਦੇ ਅੰਦਰ ਇਹ ਬੀਬੀ ਜੀ ਜਵਾਬ ਦੇਣ ਉਹਦੇ ਲਈ ਵੀ ਮੈਂ ਪੂਰੇ ਪ੍ਰਬੰਧ ਕਰ ਰਹੇ ਆ ਅੱਗੇ ਜਾਣ ਦੇ ਲਈ ਨੇ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਇੱਥੇ ਪਾਣੀ ਸੀ ਜਿਹੜਾ ਡਬਲ ਕਰਾਇਆ ਸੀਗਾ ਪਹਿਲਾਂ ਪੁਰਾਣਾ ਜਦੋਂ ਅੱਜ ਤੋਂ 40-45 ਸਾਲ ਪਹਿਲਾਂ ਜਦੋਂ ਸਾਨੂੰ ਇਹ 5 ਕਿਊਸਕ ਪਾਣੀ ਮਿਲਦਾ ਸੀਗਾ ਰਾਜਪੁਰਾ ਨੂੰ 5.5 ਕਿਊਸਕ ਪਾਣੀ ਕਿਉਂਕਿ ਉਦੋਂ ਪਾਪੂਲੇਸ਼ਨ ਬੜਾ ਘੱਟ ਸੀਗੀ 45 45 ਸਾਲ ਪਹਿਲਾਂ ਤਾਂ ਬਹੁਤ ਛੋਟਾ ਜਿਹਾ ਸੀ ਰਾਜਪੁਰਾ ਹੁਣ ਤਾਂ ਬਹੁਤ ਜ਼ਿਆਦਾ ਡਿਵੈਲਪਮੈਂਟ ਹੋ ਗਈ ਕਿੰਨੀਆਂ ਕਲੋਨੀਆਂ ਬਸ ਗਿਆ ਆਲੇ-ਦਾਲੇ ਤੇ ਬਾਹਰ ਲੀਆਂ ਹੋਰ ਵੱਡੀਆਂ ਕਲੋਨੀ ਚ ਬਣ ਗਈਆਂ ਕੁਝ ਸਾਡੇ ਪਿੰਡ ਵੀ ਇਹਦੇ ਵਿੱਚ ਆ ਗਏ ਤੇ ਏਰੀਆ ਸੀ ਜਿਹੜਾ ਬਹੁਤ ਜ਼ਿਆਦਾ ਉਹ ਵੱਧ ਗਿਆ ਤੇ ਪਾਣੀ ਜਿਹੜਾ ਉਹ ਸਿਰਫ 5.5 ਕਿਊਸਕ ਸੀ ਤੇ ਮੈਂ ਪੰਜਾਬ ਪ੍ਰਧਾਨ ਸਭਾ ਦੇ ਅੰਦਰ ਫੈਸਲਾ ਕਰਾ ਕੇ ਉਹਨੂੰ 11 ਕਿਊਸਕ ਪਾਣੀ ਜਿਹੜਾ ਕਰਾਇਆ ਕੱਲਾ ਕਰਾਇਆ ਨਹੀਂ ਉਹਦੇ ਪੈਸੇ ਲੈ ਕੇ ਆਇਆ ਮੈਂ ਪੈਸੇ ਲੈ ਕੇ ਆ ਕੇ ਇਥੇ ਟੈਂਡਰ ਲੱਗੇ ਉਹਦੇ ਦੋ ਵਾਰ ਟੈਂਡਰ ਲੱਗੇ ਤੇ ਕਿਸੇ ਚੱਕੀ ਦੇ ਤੋਂ ਬਾਅਦ ਟੈਂਡਰ ਲਾ ਕੇ ਪਾਸ ਹੋ ਗਏ ਬਦ ਕਿਸਮਤੀ ਨਾਲ ਇਹ ਸਰਕਾਰ ਬਦਲ ਗਈ ਤਾਂ ਮੈਂ ਅੱਜ ਹਿਸਾਬ ਮੰਗਦਾ ਕਿ ਉਹ ਪੈਸਾ ਕਿੱਥੇ ਗਿਆ ਜਿਹੜਾ ਹਰਦਿਆਲ ਸਿੰਘ ਲੈ ਕੇ ਆਇਆ ਸੀ ਅੱਜ ਜਿਹੜੇ ਰਾਜਪੁਰੇ ਦੇ ਲੋਕ ਬੂੰਦ-ਬੂੰਦ ਪਾਣੀ ਨੂੰ ਤਰਸ ਰਹੇ ਹੈਗੇ ਆ ਕਦੇ ਕਹਿੰਦੇ ਅਸੀਂ ਘੰਟਾ ਸਵੇਰੇ ਛੱਡਾਂਗੇ ਘੰਟਾ ਸ਼ਾਮ ਨੂੰ ਛੱਡਾਂਗੇ ਤਾਂ ਬਿਲਕੁਲ ਜਿਹੜਾ ਪਾਣੀ ਦੇ ਬਨੋਂ ਲੋਕ ਬਹੁਤ ਜ਼ਿਆਦਾ ਜਿਹੜੇ ਪਰੇਸ਼ਾਨ ਨੇ ਹੋ ਹੋਰ بڑے ਕੰਮ ਨੇ ਇੱਥੇ ਜਿਹੜੇ ਕਰਨ ਵਾਲੇ ਜਿਹੜੇ ਤੁਹਾਡੇ ਸਾਹਮਣੇ ਆ ਬੱਚਿਆਂ ਦੇ ਖੇਡਾਂ ਦੇ ਲਈ ਕਿੰਨਾ ਵੱਡਾ ਮੈਂ ਸਪੋਰਟਸ ਦਾ ਸੈਂਟਰ ਲੈ ਕੇ ਆਇਆ ਸੀ ਇੱਥੇ ਜੀ ਦਾ 2.3 ਕਰੋੜ ਰੁਪਏ ਪਹਿਲਾਂ ਲੱਗਿਆ ਟੋਟਲ 14 ਕਰੋੜ ਰੁਪਏ ਲੱਗਣਾ ਸੀ ਉਹਦਾ ਤੇ ਉਹ ਮੁੜ ਕੇ ਮੈਨੂੰ ਨਹੀਂ ਪਤਾ ਲੱਗਿਆ ਕਿ 11 ਕਰੋੜ ਰੁਪਏ ਕਿੱਥੇ ਗਿਆ ਅੱਜ ਉਥੇ ਲੱਖ ਲੱਖ ਜਿੱਡਾ ਸਾਡੇ ਘਾਓ ਉੱਗਿਆ ਪਿਆ ਹੈਗਾ ਉੱਥੇ ਤੇ ਪਸ਼ੂ ਤੁਰੇ ਫਿਰਦੇ ਹੈਗੇ ਇਹਦੀ ਕੌਣ ਅਨਸਰਬਿਲ ਹੈ ਇਥੇ ਦੀ ਐਮਐਲਏ ਇਥੇ ਦੀ ਅੰਸਰੀਵਲ ਹੈਗੀ ਆ ਬਨੂੜ ਦੇ ਵਿੱਚ ਮੇਰੇ ਹਲਕੇ ਦੇ ਵਿੱਚ ਮੈਂ ਉੱਥੇ ਕਮਿਊਨਿਟੀ ਸੈਂਟਰ ਲੈ ਕੇ ਆਇਆ ਸੀ ਬਹੁਤ ਵੱਡਾ ਇੱਕ ਉਹਦਾ 3 ਕਰੋੜ ਰੁਪਏ ਦਾ ਟੈਂਡਰ ਲੱਗ ਕੇ ਸਾਰਾ ਕੁਝ ਹੋ ਗਿਆ ਤਾਂ ਇਹਨਾਂ ਦੇ ਲਾਲਚ ਕਰਕੇ ਜਿਹੜਾ ਉਹ ਸਾਨੂੰ ਉੱਥੋਂ ਪੈਸਾ ਜਿਹੜਾ ਉਹ ਵਾਪਸ ਜਾਣਾ ਪੰਜਾਬ ਸਰਕਾਰ ਕੋਲ ਵਾਪਸ ਚਲਾ ਗਿਆ ਨਹੀਂ ਤਾਂ ਜਿਹੜਾ ਜਾਰ ਰਾਇਲ ਮਰਾਜ ਬਣਾਇਆ ਹੋਇਆ ਉੱਥੇ ਉਹਦੇ ਪੂਸੀ ਪੈਟਰਨ ਦੇ ਉੱਤੇ ਮੈਂ ਉੱਥੇ ਬਣਾ ਕੇ ਦੇਣਾ ਚਾਹ ਰਿਹਾ ਸੀਗਾ ਇਹ ਹਰ ਕੰਮ ਜਿਹੜੇ ਹੈਗੇ ਆ ਉਹ ਫੇਲ ਹੋਏ ਹੋਏ ਹੈਗੇ ਆ ਕੋਈ ਪਿੰਡਾਂ ਦੀ ਡਿਵੈਲਪਮੈਂਟ ਨਹੀਂ ਮੇਰੇ ਕੋਲ ਬਹੁਤ ਕੁਝ ਹੈਗਾ ਮੈਂ ਤੁਹਾਨੂੰ ਦੱਸਾਂ ਬੋਲਾਂਗਾ ਸਮਾਂ ਤੇ ਕਿ ਕਿਹੜੇ ਕਿਹੜੇ ਪਿੰਡਾਂ ਨੂੰ ਜਿਹੜੀਆਂ ਕੇਂਦਰੀ ਗ੍ਰਾਂਟਸ ਦਾ ਜਿਹੜਾ ਪੈਸਾ ਆਇਆ ਵਾ ਹੈਗਾ ਸਾਡਾ ਨੀਤੀਯੋਗ ਦਾ ਜਿਹੜਾ ਪੈਸਾ ਆਉਂਦਾ ਹੈਗਾ ਉਹ ਬਿਨਾ ਕੰਮ ਕਰੇ ਕਿਹੜੇ ਕਿਹੜੇ ਪਿੰਡਾਂ ਦੇ ਵਿੱਚੋਂ ਇਹ ਡਕਾਰ ਗਏ ਇੱਥੇ ਜਿਹੜੇ ਸੈਕਟਰੀ ਲੱਗੇ ਹੋਏ ਆ ਇੱਥੇ ਦਾ ਵੀਡੀਓ ਲੱਗਿਆ ਹੋਇਆ ਉਹਨਾਂ ਦਾ ਕੰਮ ਕੋਈ ਡਵੈਲਪਮੈਂਟ ਕਰਨੀ ਧਿਆਨ ਨਹੀਂ ਸਿਰਫ ਇਹ ਆ ਕਿ ਅਸੀਂ ਹਨਾਣੀ ਪੰਚਾਇਤ ਦਾ ਪੈਸਾ ਕਢਾ ਕੇ ਅੱਧੇ ਆਪ ਲੈ ਲਏ ਅੱਧੇ ਸੀਐਮਐਲ ਨੂੰ ਦੇ ਦਈਏ ਤਾਂ ਕੋਈ ਅੱਜ ਤੁਸੀਂ ਦੇਖੋ ਕਿ ਪਰੇਸ਼ਾਨੀ ਹੈ ਪਿੰਡਾਂ ਦੀਆਂ ਸੜਕਾਂ ਦਾ ਹਾਲ ਦੇਖੋ ਇਸ ਹਲਕੇ ਦੀਆਂ 90% ਸੜਕਾਂ ਮੈਂ ਡਬਲ ਬਣਾਤੀਆਂ ਸੀਗੀਆਂ ਇਹਨਾਂ ਨੂੰ ਤਾਂ ਬਸ ਚੌ ਹੀ ਛੜਿਆ ਹੋਇਆ ਪਹਿਲਾਂ ਤੁਸੀਂ ਇਹ ਦੇਖੋ ਕਿ ਅਸੀਂ ਬਸ ਉਦ ਘਾਟਨ ਕਰਨੇ ਆ ਬੜਾ ਚੌ ਹੁੰਦਾ ਇਹਨਾਂ ਨੂੰ ਆਹ ਜਿਹੜਾ ਪੁਲ ਸੀਗਾ ਤੁਸੀਂ ਦੇਖਿਆ ਹੀ ਆ ਕਿੰਨੇ ਪਰੇਸ਼ਾਨ ਸੀ ਉਹ ਤੋਂ ਬੰਦ ਰਿਹਾ ਤੇ ਬੰਦ ਜਦੋਂ ਲੋਕ ਇੱਥੇ ਇੰਨਾ ਬਰਸਾਤਾ ਕਰਕੇ ਕੱਟ ਗਿਆ ਉਧਰ ਦਾ ਤਾਂ ਇੱਧਰਲਾ ਏਰੀਆ ਪੁਰਾਣਾ ਰਾਜਪੁਰਾ ਤਾਂ ਸਾਡਾ ਏਰੀਆ ਤਾਂ ਫਿਰ ਸਾਡੀ ਟੀਮ ਨੂੰ ਅੱਗੇ ਆਣਾ ਪਿਆ ਤਾਂ ਜਾ ਕੇ ਅਸੀਂ ਜਿਹੜਾ ਉਹ ਪੁਲ ਦਾ ਖਲਾਇਆ ਸੀ ਗਿਆ ਤੇ ਮੈਂ ਹੁਣ ਤੁਸੀਂ ਇਹ ਦੇਖੋ ਕਿ ਜਿਹੜਾ ਇੱਥੇ 26 ਕਰੋੜ ਰੁਪਏ ਤੋਂ ਵੱਧ ਪੈਸਾ ਏ ਆਰਓਬ ਜਿਹੜਾ ਰੇਲਵੇ ਦੇ ਉੱਤੇ ਪੁਰਾਣੇ ਇਹ ਜਿਹੜਾ ਮਹਿੰਦਰਗੰਜ ਦੇ ਉੱਤੇ ਜਿਹੜਾ ਇਹ ਬਣਿਆ ਹੋਇਆਗਾ ਉਹ ਵੀ ਹਰਤਿਆਲ ਸਿੰਘ ਲੈ ਕੇ ਆਇਆ ਸੀ ਤਾਂ ਉਸ ਵਕਤ ਜਿਹੜਾ ਇਹ ਪੈਸਾ ਲੈ ਕੇ ਦਿੱਤਾ ਤੇ ਅਸੀਂ ਉਹ ਫੁੱਲ ਦਾ ਬੜੀ ਕਾਲੀ ਸੀ ਇਹਨਾਂ ਨੂੰ ਕੇਸੀਓ ਦਾ ਪੱਥਰ ਬਣਾਈਏ ਮੈਂ ਇਹ ਕਹਿਣਾ ਚਾਹਣਾ ਕਿ ਲਾਓ ਜੀ ਸਦਕੇ ਪਰ ਤੁਸੀਂ ਕੋ ਲਿਆ ਕੇ ਤਾਂ ਦੋ ਵੀ ਆਹ ਸ਼ਹਿਰ ਨੂੰ ਲੈ ਕੇ ਆਏ ਆ ਦੱਸ ਕਿੱਥੇ ਸਾਡਾ ਇੰਪਰੂਵਮੈਂਟ ਫੰਡ ਦਾ ਪੈਸਾ ਜਿਹੜਾ ਉਹਦੇ ਤੋਂ ਟਰਾਂਸਫਰ ਹੋਇਆ ਉਹੀ ਆਨਸਰ ਨਹੀਂ ਹੈਗਾ ਹਰਦੀਪਾਲ ਸਿੰਘ ਨੇ ਜਦੋਂ 2017 ਚ ਸਰਕਾਰ ਬਣੀ ਸੀ ਪਹਿਲੇ 3 ਮਹੀਨਿਆਂ ਚ ਕੰਮ ਸ਼ੁਰੂ ਕਰਾਤੇ ਸੀ ਚਾਰ ਪੁਲਾਂ ਦਾ ਕੰਮ ਪਹਿਲੇ 3 ਮਹੀਨਿਆਂ ਚ ਵੱਡੀਆਂ ਆ ਤੁਹਾਡੀ ਜਿਹੜੀ ਸੜਕ ਆ ਇੱਥੇ ਜਾਂਦੀ ਆ ਆਪਣਾ ਖਰਾਜਪੁਰ ਨੂੰ ਜੰਡੌਲੀ ਨੂੰ ਗੁਰੂ ਅੰਗੇ ਦੇਵ ਕਲੋਨੀ ਨੂੰ ਪਹਿਲੇ 3 ਮਹੀਨਿਆਂ ਚ ਸ਼ੁਰੂ ਹੋ ਗਏ ਸੀ ਫੇਰ ਤੁਸੀਂ ਇਹ ਦੇਖੋ ਕਿ ਜਿਹੜਾ ਅਨਾਜ ਮੰਡੀ ਦਾ ਜਿਹੜਾ ਕੰਮ ਸੀ ਉਹਦੇ ਮੈਂ ਪਹਿਲੇ ਮਤਲਬ ਕਿ ਕਿੰਨੇ ਮੀਨੈਟ ਦੇ ਅੰਦਰ 12 ਕਰੋੜ ਰੁਪਏ ਲਾ ਕੇ ਕੰਮ ਸ਼ੁਰੂ ਕਰਾਤਾ ਸੀ ਆ ਟੋਟਲ 20 ਕਰੋੜ ਰੁਪਏ ਤੋਂ ਉੱਤੇ ਵੱਧ ਜਿਹੜੇ ਕੰਮ ਆ ਉੱਥੇ ਲਾਇਆ ਕਿਵੇਂ ਜਗਮਗ ਲਾਈਟਾਂ ਜਗਦੀਆਂ ਹੁੰਨੀਆਂ ਪਤਾ ਲੱਗਦਾ ਕਿ ਅਨਾਜ ਮੰਡੀ ਜਿਹੜੀ ਸਾਡੀ ਇੰਨੀ ਬਿਊਟੀਫੁੱਲ ਜਿਹੜੀ ਹੈਗੀ ਬਣਾ ਕੇ ਦਿੱਤੀ ਸਬਜ਼ੀ ਮੰਡੀ ਦਾ ਜਿਹੜਾ ਸ਼ੈੱਡ ਸੀ ਉਹ ਡਬਲ ਕਰਵਾ ਕੇ ਦਿੱਤਾ ਉਸ ਵਕਤ ਮੈਂ ਉੱਥੇ ਪਾਇਲਟਸ ਬਾਥਰੂਮ ਜਿਹੜੀਆਂ ਜਿਹੜੀਆਂ ਉਹਨਾਂ ਦੀ ਜਿਹੜੀ ਸੁਰਤਾ ਸੀਗੀਆਂ ਉਹਨਾਂ ਨੂੰ ਸਾਰੀਆਂ ਪ੍ਰੋਵਾਈਡ ਕਰਾਈਆਂ ਅੱਜ ਤੁਸੀਂ ਦੇਖੋ ਉੱਥੇ ਗੰਦਗੀ ਦੇ ਢੇਰ ਲੱਗੇ ਪਏ ਹੈਗੇ ਆ ਨੇ ਮੇਰੇ ਕਹਿਣ ਦਾ ਮਕਸਦ ਆ ਕਿ ਇਹਨਾਂ ਦਾ ਕੋਈ ਧਿਆਨ ਹੀ ਨਹੀਂ ਹੈ ਕਿਸੇ ਕੰਮ ਦੇ ਵੱਲ ਇਹਨਾਂ ਦਾ ਕੰਮ ਕੀ ਹੈਗਾ ਦਲਾਲ ਕੋ ਸੱਡੇ ਹੋਏ ਐ ਸ਼ਹਿਰ ਦੇ ਅੰਦਰ ਵੀ ਕਿੱਥੇ ਕਿਹੜਾ ਬੰਦਾ ਕੀ ਕਰ ਰਿਹਾ ਹੈਗਾ ਉਹਨੂੰ ਬੁਲਾ ਕੇ ਉਹਨ ਸੰਤਰ ਦੇ ਰਾਹੀ ਆਪਣਾ ਹਿੱਸਾ ਮੰਗਣਾ ਸ਼ੁਰੂ ਕਰ ਦਿੰਦੇ ਹੈਗੇ ਆ ਸਾਨੂੰ ਆ ਦੇ ਆ ਦੇ ਲੋਕਾਂ ਨੂੰ ਡਰਾਣਾ ਧਮਕਾਣਾ ਸ਼ੁਰੂ ਕਰ ਦਿੰਦੇ ਆ ਵੀ ਜੇ ਲੋਕ ਤੁਹਾਨੂੰ ਪਿਆਰ ਨਹੀਂ ਕਰਦੇ ਤੁਹਾਨੂੰ ਦਿਲੋਂ ਨਫ਼ਰਤ ਕਰਦੇ ਆ ਤਾਂ ਤੁਹਾਡਾ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਕਿਤੇ ਜਾ ਕੇ ਨਹੀਂ ਪੜ ਸਕਦੇ ਕਿੱਥੇ ਜਿਵੇਂ ਇੱਥੇ ਸਕੂਲਾਂ ਦੇ ਉੱਤੇ ਮੈਨੂੰ ਇਹ ਤਾਂ ਦੱਸੇ ਕਿ ਕਿਹੜੇ ਸਕੂਲ ਦੇ ਵਿੱਚ ਕਿਹੜੀ ਗਰੰਟੀ ਇਸਨੇ ਦਿੱਤੀ ਆ ਸਾਡਾ ਤਾਂ ਉਹ ਰੀਐਨਟੀਸੀ ਦਾ ਸਕੂਲ ਆ ਉਹਨਾਂ ਨੂੰ ਛੇੜ ਕੇ ਪੁੱਛ ਕੇ ਦੇਖੋ ਜਾ ਕੇ ਕਿ ਹਰਦੀਾਲ ਸਿੰਘ ਦੇ ਟਾਈਮ 'ਚ ਕਿੰਨਾ ਐਨਟੀਸੀ ਨੂੰ ਪੈਸਾ ਆਇਆ ਸੀਗਾ ਬਾਕੀ ਚਾਹੇ ਮੀਂਦਰਗੰਸ ਦਾ ਸਕੂਲ ਹੈ ਪੁਰਾਣੇ ਰਾਜਪੁਰੇ ਦਾ ਜਿਹੜਾ ਸਕੂਲ ਹੈ ਜਾ ਕੇ ਦੇਖੋ ਉਗਾਣੀ ਸਾਹਿਬ ਬੀਬੀ ਜੀ ਜਾਣ ਲੱਗੇ ਸੀ ਉਹ ਤੋਂ ਰੋਕਤਾ ਉੱਥੇ ਦੇ ਲੋਕਾਂ ਨੇ ਕਿ ਜੇ ਤੁਸੀਂ ਆਓਗੇ ਅਸੀਂ ਸਵਾਲ ਜਵਾਬ ਕਰਾਂਗੇ ਤਾਂ ਉਹ ਉਗਾਨੀ ਸਾਹਿਬ ਚ 2 ਕਰੋੜ ਰੁਪਏ ਲਾ ਕੇ ਮੈਂ ਉਹਨੂੰ ਅਪਗ੍ਰੇਡ ਕਰਾਇਆ ਸਕੂਲ ਨੂੰ ਔਰ ਨਵੀਂ ਬਿਲਡਿੰਗ ਬਣਾ ਕੇ ਦਿੱਤੀ ਜਿਹੜੀ ਕਿ 1954 ਦੀ ਬਣੀ ਹੋਈ ਸੀ ਜਿਦਕ ਲੋ ਤੁਸੀਂ ਤੁਸੀਂ ਇਹ ਦੇਖੋ ਵੀ ਕਿੰਨਾ ਮਤਲਬ ਕਹਿਣ ਦਾ ਵੀ ਜਿਹੜੇ ਕੰਮ ਸੀ ਉਹ ਕਰਾਇਆ ਤੇ ਮੈਂ ਮੇਰੇ ਕਹਿਣ ਦਾ ਮਕਸਦ ਵੀ ਟੋਟਲ ਫੇਲ ਹੈ ਸਰਕਾਰ ਤੇ ਸਾਰਾ ਕੁਝ ਹੀ ਹੈ ਤੇ ਜਿਹੜਾ ਅੱਜ ਅਸੀਂ ਹਾਈ ਕੋਰਟ ਤੋਂ ਰਾਜਪੁਰੇ ਦੇ ਹੱਕ ਦੇ ਵਿੱਚ ਇਹ ਫੈਸਲਾ ਕਰਾ ਕੇ ਆਏ ਲੈ ਕੇ ਆਏ ਆ ਤਾਂ ਉਹਨਾਂ ਮੈਂ ਰਾਜਪੁਰਾ ਨਵਾਸੀਆਂ ਨੂੰ ਵਧਾਈ ਦੇਣਾ ਕਿ 30 ਦਿਨਾਂ ਦੇ ਅੰਦਰ-ਅੰਦਰ ਤੁਹਾਨੂੰ ਨਵੀਂ ਇੱਕ ਫਾਇਰ ਬ੍ਰਿਗੇਡ ਜਿਹੜੀ ਸਾਡੇ ਐਫਰਟ ਦੇ ਕਰਕੇ ਜਿਹੜੀ ਮਿਲੇਗੀ ਉਹਦੀ ਫੈਸਲੇ ਦੀ ਜਿਹੜੀ ਕਾਪੀ ਹੈਗੀ ਆ ਆ ਕਾਪੀ ਹੈ ਮੇਰੇ ਕੋਲ ਇਹ ਮੈਂ ਤੁਹਾਨੂੰ ਦੇ ਦੇਵਾਂਗਾ ਤੇ ਤੁਸੀਂ ਜਿਹੜਾ ਚੀਫ ਜਸਟਿਸ ਸਾਹਿਬ ਦੇ ਜਿਹੜੀ ਇਹ ਲੱਗੀ ਸੀ ਤੇ ਉਹਨਾਂ ਨੇ ਡਾਇਰੈਕਸ਼ਨ ਦਿੱਤੀ ਡਿਪਾਰਟਮੈਂਟ ਨੇ ਮੰਨ ਲਿਆ ਕਿ ਅਸੀਂ ਜਿਹੜਾ ਵਿਦਨ 30 ਡੇਸ ਜਿਹੜਾ ਇਹ ਸੋ ਇਹਦੇ ਲਈ ਸੀ ਮੈਂ ਜਿਹੜਾ ਤੁਹਾਨੂੰ ਸੱਦਿਆ ਅੱਜ ਇਹਦੇ ਲਈ ਸੱਦਿਆ ਸੀਗਾ ਤੇ ਮੈਂ ਤੁਹਾਨੂੰ ਜਿਹੜਾ ਮੇਰਾ ਬਣਤ ਫਰਜ਼ ਬਣਦਾ ਸੀਗਾ ਕਿ ਬਹੁਤ ਵੱਡਾ ਡਿਸੀਜਨ ਜਿਹੜਾ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਅੱਜ ਰਾਜਪੁਰਾ ਦੇ ਵਾਸੀਆਂ ਦੇ ਹੱਕ ਦੇ ਵਿੱਚ ਕੀਤਾ ਜਿਹੜੀ ਲੜਾਈ ਅਸੀਂ ਤੁਹਾਡੀ ਜਿਹੜੀ ਹੈਗੀ ਆ ਕਿਉਂਕਿ ਅਸੀਂ ਦੇਖ ਲਿਆ ਕਿ ਹੋਰ ਤਾਂ ਹੁਣ ਕੋਈ ਰਸਤਾ ਨਹੀਂ ਹੈਗਾ ਤੇ ਹੋਰ ਵੀ ਹੁਣ ਤੁਹਾਡੇ ਸਾਹਮਣੇ ਕਈ ਪੀਆਈਐਲਸ ਲੈ ਕੇ ਮੈਂ ਰਾਜਪੁਰੇ ਦੇ ਲੋਕਾਂ ਦੇ ਹੱਕ ਦੇ ਵਿੱਚ ਇੱਥੇ ਜਾਵਾਂਗਾ ਮੈਂ ਇੱਕ ਤੁਹਾਡੇ ਰਾਇ ਸੁਨੇਹਾ ਦੇਣਾ ਚਾਹਨਾ ਕਿ ਦੇਖੋ ਰਾਜਪੁਰਾ ਨਿਵਾਸੀਆਂ ਨੂੰ ਕਿ 10 ਸਾਲ ਤੁਹਾਡਾ ਭਰਾ ਇੱਥੇ ਐਮਐਲਏ ਰਿਹਾ 10 ਸਾਲ ਮੈਂ ਕਦੇ ਬਾਜ਼ਾਰ ਦਾ ਕੋਈ ਸ਼ਟਰਡਾਊਨ ਨਹੀਂ ਹੋਣ ਦਿੱਤਾ ਕਿ ਫਲਾਣਾ ਅਫਸਰ ਆ ਰਿਹਾ ਜੀ ਜਾਂ ਫਲਾਣੀ ਕਮੇਟੀ ਵਾਲੇ ਠੱਗਾ ਕਰ ਰਹੇ ਆ ਜੀ ਜਾਂ ਕੋਈ ਹੋਰ ਮੈਂ ਸਿਹਤ ਵਿਭਾਗ ਦਾ ਜਾਂ ਫੂਡ ਸਪਲਾਈ ਦਾ ਜਾਂ ਸੇਲ ਟੈਕਸ ਦਾ ਰਿਹਾ ਅੱਜ ਤੁਸੀਂ ਇਹ ਦੇਖ ਲਓ ਕਿ ਦੁਕਾਨ ਤੇ ਜਦੋਂ ਬੈਠਦਾ ਗਾਹਕ ਨਹੀਂ ਘਟ ਤਿਆਨ ਅਤੇ ਉਹਨਾਂ ਦਾ ਧਿਆਨ ਮਹਿਕਮੇ ਦੇ ਅਧਿਕਾਰੀਆਂ ਕੰਨੀ ਹੁੰਦਾ ਵੀ ਪਤਾ ਨਹੀਂ ਕਿਹੜੇ ਟਾਈਮ ਕਿਹੜਾ ਆ ਕੇ ਸਾਡੀ ਦੁਕਾਨ ਦੇ ਉੱਤੇ ਖੰਡ ਜੇ ਮਤਲਬ ਇੰਨੀ ਜਿਹੜੀ ਲੁੱਟ ਖਸੁੱਟ ਜਿਹੜੀ ਸ਼ਹਿਰ ਦੀ ਜਿਹੜੀ ਹੋ ਰਹੀ ਆ ਇਹਦੇ ਲਈ ਟੋਟਲ ਜ਼ਿੰਮੇਵਾਰ ਇੱਥੇ ਦੀ ਐਮ ਐਲ ਏ ਹੈ ਸਾਰੀ ਜਿਹੜਾ ਇਹ ਨਹੀਂ ਰੋਕ ਪਾਂਦੀ ਜਿਵੇਂ ਮੈਂ ਸਟਾਰਟਿੰਗ 'ਚ ਕਹਿੰਦਾ ਸੀਗਾ ਕਿ ਐਮ ਐਲ ਏ ਦਾ ਜਿਹੜਾ ਰੋਲ ਹੁੰਦਾ ਟੂ ਮੇਨਟੇਨ ਦਾ ਲਾ ਐਂਡ ਆਰਡਰ ਟੂ ਡਿਵੈਲਪ ਦਾ ਏਰੀਆ ਐਂਡ ਟੂ ਸਟਾਪ ਦਾ ਕ੍ਰਿਮਨ ਪੂਰੇ ਲਾਅ ਐਂਡ ਆਰਡਰ ਦਾ ਕਿੰਨਾ ਮਾੜਾ ਹਾਲ ਹੈ ਤੁਸੀਂ ਦੇਖੋ ਕੋਈ ਵੀ ਸਾਡੀ ਕੀ ਪਹਿਣ ਕੱਲੀ ਬਾਜ਼ਾਰ ਦੇ ਵਿੱਚ ਜਾ ਕੇ ਜਿਹਦੇ ਕੰਨਾਂ 'ਚ ਵਾਲੀਆਂ ਪਈਆਂ ਹੋਈਆਂ ਉਹ ਕਰੇ ਪੂਰੇ ਆਪਣੇ ਜਿੰਨਾ ਉਹਦਾ ਪਾਇਆ ਹੋਇਆ ਹੈਗਾ ਸਰੀਰ ਤੇ ਸਮਾਨ ਉਹ ਵਾਪਸ ਨਹੀਂ ਆਸਦੀ ਉਹਦੀ ਜ਼ਰੂਰ ਕਿਸਦੀ ਗਾਨੀ ਉਤਰ ਜੇਗੀ ਕਿਸੇ ਦੀਆਂ ਵਾਲੀਆਂ ਉਤਰ ਜੈਗੀਆਂ ਜਾਂ ਕਿਸੇ ਦੀ ਬਾਈਕ ਖੋ ਲਈ ਜਾਏਗੀ ਐਸੇ ਹਾਲਾਤ ਜਿਹੜੇ ਸਾਡੇ ਸ਼ਹਿਰ ਦੇ ਬਣੇ ਹੋਏ ਬਾਕੀ ਤੁਹਾਡੇ ਤੇ ਹੈ ਪ੍ਰਾਪਰਟੀ ਬੇਚਨੇ ਔਰ ਖੀਨਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ